ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਮੈਂ ਕੋਸ਼ਿਸ਼ ਕਰਾਂਗੀ ਕਿ ਡਿਟੇਲ ਸਭ ਦੀ ਦੱਸਦੇ ਹਾਂ, ਅਗਰ ਕਿਸੇ ਦੀ ਰਹਿ ਜਾਵੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਫਸਟ ਵਾਲੀ ਜਿਹੜੀ ਕਲੈਕਸ਼ਨ ਨੇ, ਤੇਰਾਂ ਕਲਰ ਇਹਦੇ ਵਿੱਚ ਆਏ ਨੇ, ਆਲ ਓਵਰ ਪ੍ਰਿੰਟ ਪੰਜ ਮੀਟਰ ਆਏਗਾ ਸੂਟ, ਮਸਲੀਨ ਸਟੱਫ ਹੈ ਇਹਦਾ। ਪੰਜ ਮੀਟਰ ਦਾ ਸੂਟ ਮਿਲੇਗਾ ਤੁਹਾਨੂੰ ਤੇ ਹਾਫ ਪਿਓਰ ਦਾ ਦੁਪੱਟਾ ਨਾਲ ਮਿਲੇਗਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਪਝੱਤਰ ਹੈ। ਹਾਫ ਪਿਓਰ ਦਾ ਦੁਪੱਟਾ ਹੈ ਪੰਜ ਮੀਟਰ ਦਾ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਮਸਲੀਨ ਕਾਟਨ ਦਾ ਸੂਟ ਆਏਗਾ। ਸਾਰੇ ਹੀ ਸੂਟ ਜਿਹੜੇ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। ਇਹ ਸਿੰਗਲ ਕਲਰ ਵਿੱਚ ਤੁਹਾਨੂੰ ਹੈਂਡ ਵਰਕ ਦੇ ਨਾਲ ਆਏਗਾ, ਬਹੁਤ ਹੀ ਪਿਆਰਾ ਕਲਰ ਹੈ, ਸਿੰਗਲ ਹੀ ਕਲਰ ਆਏਗਾ। ਤੇ ਇਹ ਵਾਲਾ ਜਿਹੜਾ ਸੂਟ ਇਹਦੇ ਵਿੱਚ ਵੀ ਸਿੰਗਲ ਕਲਰ ਆਏਗਾ, ਇਹ ਤੁਹਾਨੂੰ ਨੌ ਸੌ ਪਝੱਤਰ ਰੁਪਿਆਂ ਦੇ ਵਿੱਚ ਮਿਲ ਜੇਗਾ। ਇਹ ਵਾਲੇ ਹੈਂਡ ਪੇਂਟ ਵਾਲੀ ਕਲੈਕਸ਼ਨਾਂ ਨੇ, ਇਹਦੇ ਵਿੱਚ ਚਾਰ ਕਲਰ ਆਪਸ਼ਨ ਆਏ ਨੇ, ਆਫਰ ਵਿੱਚ ਆਈਆਂ ਨੇ ਤੇ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਿਆਂ ਦੇ ਵਿੱਚ। ਵੱਡੇ ਭਾਰ ਦਾ ਸੂਟ ਹੈ, ਸਾਢੇ ਤਿੰਨ ਮੀਟਰ ਦਾ ਸੂਟ ਕਾਟਨ ਦਾ ਲਾਈਨਿੰਗ ਸੂਟ ਆਏਗਾ, ਚਿਨੌਨ ਦਾ ਜੈਪੁਰੀ ਪ੍ਰਿੰਟ ਵਾਲਾ ਦੁਪੱਟਾ ਆਏਗਾ। ਇਹ ਵਾਲੇ ਜਿਹੜੇ ਸੂਟ ਨੇ ਹਮੇਸ਼ਾ ਟ੍ਰੈਂਡ ਕਰਦੇ ਨੇ, ਬਹੁਤ ਹੀ ਪਿਆਰੀਆਂ ਕਲੈਕਸ਼ਨਾਂ ਹੁੰਦੀਆਂ ਨੇ। ਜਾਰਜਟ ਫੈਬਰਿਕ ਹੈ, ਢਾਈ ਮੀਟਰ ਦਾ ਵਿਸਕੋਸ ਜਾਰਜਟ ਡਿਜੀਟਲ ਪ੍ਰਿੰਟ ਵਾਲਾ, ਤੁਹਾਨੂੰ ਮਕੈਸ਼ ਵਰਕ ਵਾਲਾ ਜਿਹੜਾ ਟੌਪ ਦਾ ਫੈਬਰਿਕ ਮਿਲੇਗਾ ਤੇ ਬਾਟਮ ਜਿਹੜਾ ਆਏਗਾ ਉਹ ਵੀ ਢਾਈ ਮੀਟਰ ਦਾ ਜਾਰਜਟ ਆਏਗਾ, ਬਟ ਉਹ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ ਮਕੈਸ਼ ਵਰਕ ਵਾਲੀ। ਦੁਪੱਟਾ ਇਹਨਾਂ ਦੇ ਨਾਲ ਪਿਓਰ ਸ਼ਿਫੋਨ ਦਾ ਆਏਗਾ, ਦੁਪੱਟਾ ਫੁੱਲ ਵੱਡੇ ਸਾਈਜ਼ ਦਾ, ਢਾਈ ਮੀਟਰ ਦੀ ਲੈਂਥ ਦੇ ਨਾਲ ਆਏਗਾ। ਪ੍ਰਾਈਸ ਇਹਦਾ ਅੱਠ ਸੌ ਅੱਸੀ ਰੁਪਏ ਆ ਤੇ ਜਿਹੜੇ ਕਲਰ ਆਪਸ਼ਨ ਨੇ ਉਹ ਸਾਰੇ ਹੀ ਅਵੇਲੇਬਲ ਨੇ ਜਿਹੜੇ ਮੈਂ ਇੱਥੇ ਐਡ ਕੀਤੇ ਨੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਢਾਈ ਮੀਟਰ ਦੇ ਫੈਬਰਿਕ ਨਾਲ ਸ਼ਰਟ ਦਾ ਫੈਬਰਿਕ ਆਏਗਾ, ਫਰੰਟ ਹੈਵੀ ਜਾਲ ਐਮਬਰੋਇਡਰੀ ਆ, ਜਾਰਜਟ ਦਾ ਫੈਬਰਿਕ ਆਏਗਾ, ਬਾਟਮ ਪਲੇਨ ਆਏਗਾ, ਉਹ ਵੀ ਜਾਰਜਟ ਦੇ ਵਿੱਚ ਆਏਗਾ ਤੇ ਦੁਪੱਟਾ ਵੀ ਜਾਰਜਟ ਦਾ ਆਏਗਾ। ਫੋਰ ਸਾਈਡਡ ਲੈਸ ਲੱਗੀ ਹੈ ਦੁਪੱਟੇ ਤੇ। ਪ੍ਰਾਈਸ ਇਹਦਾ ਅੱਠ ਸੌ ਅੱਸੀ ਰੁਪਏ ਆ ਤੇ ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਆ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, embroidered wedding special party wear look ਵਾਲੀਆਂ ਸਾਰੀਆਂ ਕਲੈਕਸ਼ਨਾਂ ਨੇ, ਸਾਰੇ ਕਲਰ ਅਵੇਲੇਬਲ ਨੇ। ਇਹ ਚਾਰ ਕਲਰ ਵਿੱਚ ਆਏਗਾ। ਇਹ ਟੌਪ ਢਾਈ ਮੀਟਰ ਦਾ ਪਿਓਰ ਕਾਟਨ ਦਾ ਥ੍ਰੈਡ ਐਮਬਰੋਇਡਰੀ ਹੈ, ਚਿਕਨਕਾਰੀ ਹਕੂਬਾ ਵਰਕ ਵਾਲੀ ਚਿਕਨ ਜਿਹੜੀ ਹੁੰਦੀ ਉਹ, ਚਾਰ ਕਲਰ ਆਪਸ਼ਨ ਹੈ ਤੇ ਦੁਪੱਟਾ ਮਲਮਲ ਦਾ ਡਿਜ਼ਾਈਨਰ ਆਏਗਾ, ਬਹੁਤ ਪਿਆਰਾ ਦੁਪੱਟਾ ਹੈ। ਇਹ ਜਿਹੜੇ ਸ਼ਿਮਰ ਵਿੱਚ ਘੱਟ ਰੇਟ ਵਿੱਚ ਆਏ ਨੇ, ਸਿਰਫ ਤੇ ਸਿਰਫ ਛੇ ਸੌ ਵੀਹ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਆਲ ਓਵਰ ਪੰਜ ਮੀਟਰ ਜਿਹੜਾ ਓਰੀਜਨਲ ਸ਼ਿਮਰ ਹੁੰਦਾ, ਫਰੰਟ ਐਮਬਰੋਇਡਰੀ ਵਰਕ ਹੈ, ਕੱਟ ਵਰਕ ਹੈ, ਦੁਪੱਟੇ ਤੇ ਵੀ ਕੱਟ ਵਰਕ ਹੈ ਤੇ ਦੁਪੱਟੇ ਤੇ ਜਰੀ ਵਰਕ ਵਾਲੀ ਐਮਬਰੋਇਡਰੀ ਹੋਈ ਹੈ। ਬਾਕੀ ਸੂਟ ਸਾਰੇ ਅਵੇਲੇਬਲ ਨੇ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਆ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.